ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰੇ ਸਰੋਤਿਆਂ ਦਾ ਸਾਡੇ YouTube channel Punjab jobs alert ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਹਾਜ਼ਰ ਹੋਏ ਹਾਂ N T T, P R T ਅਧਿਆਪਿਕਾ ਅਤੇ ਹੈਲਪਰ ਦੀਆਂ ਅਸਾਮੀਆਂ ਅਤੇ ਹੋਰ ਵੀ ਵੱਖ-ਵੱਖ ਅਸਾਮੀਆਂ ਬਾਰੇ ਜਾਣਕਾਰੀ ਲੈ ਕੇ, ਜਿਸ ਨੂੰ ਮੁੰਡੇ ਕੁੜੀਆਂ ਦੋਨੋਂ ਹੀ ਅਪਲਾਈ ਕਰ ਸਕਦੇ ਹਨ। ਐਪਲੀਕੇਸ਼ਨ ਫਾਰਮ ਕਿਵੇਂ ਭਰਨਾ ਹੈ, ਐਜੂਕੇਸ਼ਨਲ ਕੁਆਲੀਫਿਕੇਸ਼ਨ ਕੀ ਹੋਵੇਗੀ, ਇੰਟਰਵਿਊ ਬਾਰੇ ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਮਿਲ ਜਾਵੇਗੀ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਵੀਡੀਓ ਉੱਪਰ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰ ਦਿਓ, ਤਾਂ ਜੋ ਤੁਹਾਨੂੰ ਸਾਰੀ ਅਪਡੇਟਸ ਸਭ ਤੋਂ ਪਹਿਲਾਂ ਮਿਲਦੀ ਰਹੇ। ਵਧਦੇ ਹਾਂ ਵੀਡੀਓ ਵੱਲ ਨੂੰ। Airfoce ਸਕੂਲ ਹਲਵਾਰਾ ਵੱਲੋਂ ਇਹਨਾਂ ਅਸਾਮੀਆਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲੀ ਪੋਸਟ ਹੈ ਜਿਹੜੀ ਉਹ ਐਨਟੀਟੀ teacher ਦੀ ਹੋਵੇਗੀ। ਇਹ ਰੈਗੂਲਰ ਪੋਸਟ ਹੋਵੇਗੀ। ਇਸ ਪੋਸਟ ਲਈ plus two class plus N T T ਦਾ ਡਿਪਲੋਮਾ ਜਿਨ੍ਹਾਂ ਨੇ ਕੀਤਾ ਹੋਵੇ, ਉਹ ਕੈਂਡੀਡੇਟਸ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਜੇ ਆਪਾਂ ਏਜ ਬਾਰੇ ਗੱਲ ਕਰੀਏ ਤਾਂ ਏਜ ਲਿਮਿਟ ਇੱਕੀ ਤੋਂ ਪੰਜਾਹ ਸਾਲ ਤੱਕ ਰਹਿਣ ਵਾਲੀ ਹੈ ਅਤੇ ਫਿਜ਼ੀਕਲ ਹੈਂਡੀਕੈਪਡ ਪਰਸਨ ਇਸ ਲਈ ਇੱਕੀ ਸਾਲ ਤੋਂ ਲੈ ਕੇ ਪਚਵੰਜਾ ਸਾਲ ਤੱਕ ਅਪਲਾਈ ਕਰ ਸਕਦੇ ਹਨ। ਜੇ ਆਪਾਂ ਸੈਲਰੀ ਬਾਰੇ ਗੱਲ ਕਰੀਏ ਤਾਂ ਸੈਲਰੀ ਇਹਦੀ ਅਠਾਰਾਂ ਹਜ਼ਾਰ ਰੁਪਏ ਤੋਂ ਲੈ ਕੇ ਤੀਹ ਹਜ਼ਾਰ ਪੰਜ ਸੌ ਰੁਪਏ ਪਰ ਮੰਥ ਰਹਿਣ ਵਾਲੀ ਹੈ। ਕੈਂਡੀਡੇਟਸ ਨੂੰ ਬੇਸਿਕ ਕੰਪਿਊਟਰ, ਐਮ ਐਸ ਵਰਡ ਵਗੈਰਾ ਦੀ ਜਿਹੜੀ ਨੌਲੇਜ ਆ, ਉਹ ਹੋਣਾ ਲਾਜ਼ਮੀ ਹੋਵੇਗੀ। ਅਗਲੀ ਜੋ ਅਸਾਮੀ ਹੈ, ਉਹ ਪੀਆਰਟੀ teacher ਦੀ ਹੋਵੇਗੀ। ਇਹ ਵੀ ਰੈਗੂਲਰ ਪੋਸਟ ਹੋਵੇਗੀ। ਇਸ ਵਿੱਚ ਕੈਂਡੀਡੇਟਸ ਨੇ plus two class plus E T T ਦਾ ਡਿਪਲੋਮਾ ਕੀਤਾ ਹੋਣਾ ਲਾਜ਼ਮੀ ਹੋਵੇਗਾ। ਉਹ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਜਿਨ੍ਹਾਂ ਨੇ plus two class plus E T T ਦਾ ਡਿਪਲੋਮਾ ਕੀਤਾ ਹੋਵੇ, ਉਹ ਇਸ ਪੋਸਟ ਲਈ ਕੈਂਡੀਡੇਟਸ ਅਪਲਾਈ ਕਰ ਸਕਦੇ ਹਨ। ਇਸ ਵਿੱਚ ਜਿਹੜੀ ਏਜ ਲਿਮਿਟ ਹੈ, ਉਹ ਇੱਕੀ ਸਾਲ ਤੋਂ ਲੈ ਕੇ ਪੰਜਾਹ ਸਾਲ ਤੱਕ ਰਹਿਣ ਵਾਲੀ ਹੈ। ਇਹਨਾਂ ਅਸਾਮੀਆਂ ਲਈ ਸੀਟੈਟ ਪਾਸ ਹੋਣਾ ਜ਼ਰੂਰੀ ਨਹੀਂ ਹੈ, ਯਾਨੀ ਕਿ ਜਿਨ੍ਹਾਂ ਨੇ ਸੀਟੈਟ ਪਾਸ ਕੀਤਾ ਹੈ, ਉਹ ਵੀ ਅਪਲਾਈ ਕਰ ਸਕਦੇ ਹਨ ਅਤੇ ਜਿਨ੍ਹਾਂ ਨੇ ਸੀਟੈਟ ਪਾਸ ਨਹੀਂ ਕੀਤਾ ਹੋਈ, ਉਹ ਵੀ ਅਪਲਾਈ ਕਰ ਸਕਦੇ ਹਨ। ਇਸ ਪੋਸਟ ਦਾ ਜਿਹੜਾ ਪੇ ਸਕੇਲ ਹੈ, ਉਹ ਅਠਾਈ ਹਜ਼ਾਰ ਪੰਜ ਸੌ ਰੁਪਏ ਤੋਂ ਲੈ ਕੇ ਅੜਤਾਲੀ ਹਜ਼ਾਰ ਪੰਜ ਸੌ ਰੁਪਏ ਪਰ ਮੰਥ ਤੱਕ ਰਹੇਗੀ। ਜੋ ਅਗਲੀ ਪੋਸਟ ਹੈ, ਉਹ ਸਪੈਸ਼ਲ ਐਜੂਕੇਟਰ ਦੀ ਹੈ। ਇਹ ਪਾਰਟ ਟਾਈਮ ਜੋਬ ਹੋਵੇਗੀ। ਇਸ ਵਿੱਚ ਜਿਹੜੇ ਕੈਂਡੀਡੇਟਸ ਨੇ, ਉਹਨਾਂ ਨੇ ਪਲੱਸ ਟੂ ਕਲਾਸ ਪਾਸ ਕੀਤੀ ਹੋਵੇ ਪਲੱਸ ਦੋ ਸਾਲ ਦਾ ਡੀਐਡ ਦਾ ਸਪੈਸ਼ਲ education ਕੋਰਸ ਕੀਤਾ।
ਹੋਣਾ ਚਾਹੀਦਾ ਹੈ, ਉਹੀ ਜਿਹੜੇ ਕੈਂਡੀਡੇਟਸ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਹੋਰ ਵੀ ਵੱਖ-ਵੱਖ ਡਿਗਰੀਆਂ ਅਤੇ ਡਿਪਲੋਮਾ ਤੁਸੀਂ ਦੇਖ ਸਕਦੇ ਹੋ। ਜੇਕਰ ਕੈਂਡੀਡੇਟਸ ਨੇ ਇਹਨਾਂ ਵਿੱਚੋਂ ਕੋਈ ਵੀ ਡਿਗਰੀ ਜਾਂ ਡਿਪਲੋਮਾ ਕੀਤਾ ਹੈ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਏਜ ਲਿਮਿਟ ਇਹਨਾਂ ਪੋਸਟਾਂ ਲਈ ਇੱਕੀ ਸਾਲ ਤੋਂ ਪੰਜਾਹ ਸਾਲ ਤੱਕ ਰਹੇਗੀ। ਇਸ ਪੋਸਟ ਦੀ ਜਿਹੜੀ ਸੈਲਰੀ ਹੈ, ਉਹ ਤਿੰਨ ਸੌ ਰੁਪਏ ਪਰ ਘੰਟਾ ਦੇ ਹਿਸਾਬ ਨਾਲ ਪੇ ਕੀਤੇ ਜਾਣਗੇ, ਕਿਉਂਕਿ ਇਹ ਪਾਰਟ ਟਾਈਮ ਜੌਬ ਹੈ। ਜੇ ਤੁਸੀਂ ਇੱਕ ਘੰਟਾ ਕੰਮ ਕਰਦੇ ਹੋ, ਤਾਂ ਤੁਹਾਨੂੰ ਇੱਕ ਘੰਟੇ ਦਾ ਤਿੰਨ ਸੌ ਰੁਪਇਆ ਮਿਲੇਗਾ। ਅਗਲੀ ਪੋਸਟ ਹੈ, ਉਹ ਹੈ ਲੈਬ ਇੰਸਟ੍ਰਕਟਰ ਦੀ, ਜਿਸ ਵਿੱਚ ਕੈਂਡੀਡੇਟਸ ਨੇ plus two class physics, maths ਦੇ ਨਾਲ ਪਾਸ ਕੀਤੀ ਹੋਵੇਗੀ, ਉਹੀ ਕੈਂਡੀਡੇਟਸ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਕੈਂਡੀਡੇਟ ਦੀ ਇਸ ਦੇ ਵਿੱਚ ਏਜ ਲਿਮਿਟ ਜਿਹੜੀ ਹੈ, ਉਹ ਇੱਕੀ ਸਾਲ ਤੋਂ ਲੈ ਕੇ ਪੰਜਾਹ ਸਾਲ ਤੱਕ ਹੋਣੀ ਲਾਜ਼ਮੀ ਹੈ। ਕੈਂਡੀਡੇਟ ਦੀ ਜਿਹੜੀ ਸੈਲਰੀ ਆ, ਉਹ ਚੌਦਾਂ ਹਜ਼ਾਰ ਰੁਪਏ ਤੋਂ ਲੈ ਕੇ ਤੇਈ ਹਜ਼ਾਰ ਪੰਜ ਸੌ ਰੁਪਏ ਤੱਕ ਰਹੇਗੀ। ਅਗਲੀ ਪੋਸਟ ਹੈ ਜਿਹੜੀ, ਉਹ ਹੈ ਹੈਲਪਰ ਦੀ। ਇਸ ਵਿੱਚ ਜਿਹੜੀ ਏਜ ਲਿਮਿਟ ਹੈ, ਉਹ ਇੱਕੀ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਰਹਿਣ ਵਾਲੀ ਹੈ। ਇਸ ਪੋਸਟ ਲਈ ਪੰਜਵੀਂ ਕਲਾਸ, ਅੱਠਵੀਂ ਕਲਾਸ, ਦਸਵੀਂ ਕਲਾਸ ਵਾਲੇ ਅਪਲਾਈ ਕਰ ਸਕਦੇ ਹਨ ਅਤੇ ਇਸ ਦੀ ਜੋ ਸੈਲਰੀ ਹੈ, ਉਹ ਤੇਰਾਂ ਹਜ਼ਾਰ ਪਰ ਮੰਥ ਰੁਪਏ ਰਹਿਣ ਵਾਲੀ ਹੈ। ਇਹਨਾਂ ਪੋਸਟਾਂ ਦੇ ਜਿਹੜੇ ਫਾਰਮ ਹਨ, ਉਹ ਆਫਲਾਈਨ ਫਿਲ ਹੋਣਗੇ। ਤੁਸੀਂ ਇਸ ਦਾ ਐਪਲੀਕੇਸ਼ਨ ਪਰਫਾਰਮਾ ਦੇਖ ਸਕਦੇ ਹੋ। ਇਹ ਪਰਫਾਰਮਾ ਐਨਟੀਟੀ ਅਤੇ ਪੀਆਰਟੀ ਟੀਚਰਸ ਲਈ ਹੈ। ਇਹ ਸਾਰਾ ਐਪਲੀਕੇਸ਼ਨ ਪਰਫਾਰਮਾ ਕੈਂਡੀਡੇਟਸ ਨੇ ਪ੍ਰਿੰਟ ਆਊਟ ਕਰਾ ਕੇ ਪੈਨ ਨਾਲ ਕੈਪੀਟਲ ਲੈਟਰਸ ਦੇ ਵਿੱਚ ਫਿਲ ਕਰਨਾ ਹੈ। ਨੈਕਸਟ ਜਿਹੜਾ ਪਰਫਾਰਮਾ ਹੈ, ਉਹ ਹੈਲਪਰ ਦੀ ਪੋਸਟ ਦਾ ਹੈ। ਜਿਹੜੇ ਕੈਂਡੀਡੇਟਸ ਹੈਲਪਰ ਦੀ ਪੋਸਟ ਲਈ ਅਪਲਾਈ ਕਰਨਗੇ, ਉਹ ਇਸ ਪਰਫਾਰਮੇ ਦਾ ਪ੍ਰਿੰਟ ਆਊਟ ਕਰਾ ਕੇ ਪੈਨ ਨਾਲ ਫਿਲ ਕਰਨਗੇ। ਜਿਹੜੀਆਂ ਅਦਰ ਪੋਸਟਾਂ ਹਨ, ਉਹਨਾਂ ਪੋਸਟਾਂ ਲਈ ਇਹ ਪਰਫਾਰਮਾ ਰਹਿਣ ਵਾਲਾ ਹੈ ਅਤੇ ਜਿਸ ਦਾ ਲਿੰਕ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਜਿੱਥੇ ਕਲਿੱਕ ਕਰਕੇ ਕੈਂਡੀਡੇਟਸ ਐਪਲੀਕੇਸ਼ਨ ਪਰਫਾਰਮੇ ਦਾ ਪ੍ਰਿੰਟ ਆਊਟ ਕਰਾ ਕੇ ਪੈਨ ਨਾਲ ਫਿਲ ਕਰਨਗੇ ਅਤੇ ਆਫੀਸ਼ੀਅਲ ਵੈਬਸਾਈਟ ਦਾ ਲਿੰਕ ਵੀ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਜੇ ਆਪਾਂ ਗੱਲ ਕਰੀਏ ਇਹ ਫਾਰਮ ਭਰ ਕੇ ਭੇਜਣੇ ਕਿਵੇਂ ਹਨ, ਤਾਂ ਇਹ ਜੋ ਪਰਫਾਰਮਾ ਹੈ, ਕੈਂਡੀਡੇਟਸ ਨੇ ਪੈਨ ਨਾਲ ਭਰ ਕੇ ਪਲੱਸ ਆਪਣੇ ਜਿਹੜੇ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੇ ਡਾਕੂਮੈਂਟਸ ਨੇ, ਆਪਣੇ ਸਾਰੇ ਜਿਹੜੇ ਡਾਕੂਮੈਂਟਸ ਦੀ ਫੋਟੋ ਕਾਪੀ ਨੇ, ਉਹ ਐਪਲੀਕੇਸ਼ਨ ਪਰਫਾਰਮੇ ਦੇ ਨਾਲ ਅਟੈਚ ਕਰਕੇ ਪਰਫਾਰਮੇ ਨੂੰ ਬਾਈ ਪੋਸਟ ਸੈਂਡ ਕਰ ਸਕਦੇ ਹੋ। ਜੇਕਰ ਕੈਂਡੀਡੇਟਸ ਨੇ ਬਾਈ ਪੋਸਟ ਨਹੀਂ ਸੈਂਡ ਕਰਨਾ, ਤਾਂ ਉਹ ਕੈਂਡੀਡੇਟਸ ਬਾਈ ਈਮੇਲ ਆਪਦੇ ਡਾਕੂਮੈਂਟਸ ਸੈਂਡ ਕਰ ਸਕਦੇ ਹਨ। ਤੁਸੀਂ ਇਹਨਾਂ ਦੀ ਈਮੇਲ ਆਈਡੀ ਚੈੱਕ ਕਰ ਸਕਦੇ ਹੋ। ਇਹਨਾਂ ਦੀ ਜਿਹੜੀ ਈਮੇਲ ਆਈਡੀ ਹੈ, A F S school one two three at the rate yahoo dot com। ਇਸ ਈਮੇਲ ਆਈਡੀ ਤੇ ਕੈਂਡੀਡੇਟਸ ਨੇ ਆਪਦੇ ਡਾਕੂਮੈਂਟਸ ਮੇਲ ਕਰਨੇ ਹਨ। ਜਿਹੜੇ ਕੈਂਡੀਡੇਟਸ ਨੇ ਬਾਈ ਪੋਸਟ ਆਪਣੇ ਡਾਕੂਮੈਂਟਸ ਸੈਂਡ ਕਰਨੇ ਹਨ, ਉਹ ਇਸ ਐਡਰੈਸ ਤੇ ਸੈਂਡ ਕਰ ਸਕਦੇ ਹਨ। ਇਹਨਾਂ ਦਾ ਜਿਹੜਾ ਐਡਰੈਸ ਹੈ, ਉਹ ਹੈ Executive Director, Air Force School, Halwara, Dilbag Enclave, Halwara, pin code one four one one zero six, district Ludhiana, Punjab. ਇਸ ਫਾਰਮ ਨੂੰ ਫਿਲ ਕਰਨ ਦੀ ਜੋ ਆਖਰੀ ਮਿਤੀ ਹੋਵੇਗੀ, ਉਹ ਤੇਰਾਂ ਫਰਵਰੀ ਦੋ ਹਜ਼ਾਰ ਪੱਚੀ ਦੁਪਹਿਰ ਦੋ ਵਜੇ ਤੱਕ ਰਹਿਣ ਵਾਲੀ ਹੈ। ਇਹਨਾਂ ਪੋਸਟਾਂ ਨੂੰ ਫਿਲ ਕਰਨ ਦੀ ਕੋਈ ਵੀ ਐਪਲੀਕੇਸ਼ਨ ਫੀਸ ਨਹੀਂ ਰਹੇਗੀ। ਇਹਨਾਂ ਪੋਸਟਾਂ ਦੀ ਜੋ ਇੰਟਰਵਿਊ ਜਾਂ ਐਗਜ਼ਾਮ ਹੋਵੇਗਾ, ਉਹ ਥਰਡ ਵੀਕ ਆਫ ਫੈਬਰੂਰੀ ਵਿੱਚ ਹੋਵੇਗਾ ਅਤੇ ਜਿਹੜੇ ਕੈਂਡੀਡੇਟਸ ਸਿਲੈਕਟ ਕੀਤੇ ਜਾਣਗੇ, ਉਹਨਾਂ ਨੂੰ ਹੀ ਐਗਜ਼ਾਮ ਜਾਂ ਇੰਟਰਵਿਊ ਲਈ ਬੁਲਾਇਆ ਜਾਵੇਗਾ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟਸ ਜ਼ਰੂਰ ਕਰਨਾ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਅਪਡੇਟਸ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।